ਕਿੱਦਾਂ, ਕੀ ਹਾਲ ਚਾਲ ਸਾਰੇ? ਤੇ ਪਹਿਲਾਂ ਤੁਹਾਨੂੰ ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦਾ ਆਪਣਾ ਪਲਾਨ ਤਾਂ ਕੁਝ ਨਹੀਂ ਸੀਗਾ ਵਲੌਗ ਬਣਾਉਣ ਦਾ, ਪਰ ਜੱਗੀ ਆਇਆ ਵਾ ਤੇ ਜੱਗੀ ਕਹਿੰਦਾ ਵਲੌਗ ਦੀ ਸ਼ੁਰੂਆਤ ਕਰ, ਤੇ ਕਿਉਂਕਿ ਗੱਡੀ ਲਈ ਆ ਜੱਗੀ ਨੇ ਅੱਜ ਨਵੀਂ, ਤੇ ਤੁਹਾਨੂੰ ਗੱਡੀ ਦਿਖਾਉਂਦੇ ਆ। ਤੇ ਪਹਿਲਾਂ ਤਾਂ ਬਾਹਰ ਦਾ ਵਿਊ ਚੈੱਕ ਕਰੋ, ਇੰਨੀ ਧੁੰਦ ਆ ਤੇ ਜੱਗੀ ਅੰਦਰ ਦਾ ਘਰੇ ਟਿਕਦਾ ਨਹੀਂ ਗਾ ਇੰਨੀ ਧੁੰਦ ਵਿੱਚ ਵੀ। ਹਾਂ ਅੰਕਲ, ਧੁੰਦ ਕਿੰਨੀ ਕਾ? ਪੂਰੀ ਧੁੰਦ ਹੋਈ ਪਈ ਆ। ਜੱਗੀ ਨੂੰ ਇੰਨੀ ਧੁੰਦ ਵਿੱਚ ਵੀ ਟਕੇ ਟਿਕਾ ਹੈ ਨਹੀਂ ਕਿ ਭੱਜਿਆ ਇੱਧਰ ਨੂੰ, ਕਹਿੰਦਾ ਮੈਂ ਗੱਡੀ ਦਿਖਾ ਕੇ ਜਾਣੀ ਤੁਹਾਨੂੰ ਸਪੈਸ਼ਲ। ਚੱਲ ਆਉਂਦਾ ਜੱਗੀ, ਤੈਨੂੰ ਮਿਲਾਉਂਦੇ ਆ। ਨਾਲ ਸੁੱਖਾ ਭਰਾ ਆਪਣਾ, ਆਪਣੇ ਖੜੀ ਫੋਰਚੂਨਰ, ਚਮਕਦਾ ਪਿਆ ਪੂਰਾ ਲਾਲ ਲਾਲ। ਪੂਰੀ ਧੁੰਦ ਆ, ਪੂਰੀ ਪੂਰੀ, ਦੂਰ ਤੱਕ ਕੁਝ ਨਹੀਂ ਦਿਖਦਾ ਪਿਆ। ਚੱਲ ਆਉਂਦਾ ਜੱਗੀ, ਆਪਾਂ ਤੁਹਾਨੂੰ ਮਿਲਾਉਂਦੇ ਆ। ਅੱਲੇ ਤੇਰੇ ਲੈ ਵੀ ਜੱਗੀ ਕਹਿੰਦੇ ਆ ਗਿਆ ਵਾ। ਜੱਗੀ ਨੇ ਲੈ ਲਈ ਕਹਿੰਦੇ ਕਹਿੰਦਾ ਮਰੂਤੀ। ਹਾਂ ਵੀ ਜੱਗੀ ਭਾਜੀ, ਕਿੱਦਾਂ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਜੀ।
ਹਰ ਸ੍ਰੀ ਅਕਾਲ ਜੀ। ਉਹ ਜ਼ਿਆਦਾ ਠੰਡ ਲੱਗਦੀ ਆ? ਕਿਵੇਂ ਸੁੱਖੇ,
ਮੈਂ ਤਾਂ ਮੂੰਹ ਢੱਕ ਕੇ ਵਧੀਆ ਵਧੀਆ ਢੱਕ ਕੇ ਆਇਆ।
ਕਿਵੇਂ ਆ?
ਠੀਕ ਆ ਭਾਜੀ, ਠੀਕ ਆ।
ਹੋਰ ਭਾਜੀ?
ਬੈਠੋ, ਗੱਡੀ ਠੰਡ ਬਹੁਤ ਆ ਭਾਜੀ, ਬੈਠੋ ਬੈਠੋ।
ਬੱਲੇ ਤੇਰੇ। ਆਉਂਦਾ ਦੂਜਾ ਵੀ। ਪਹਿਲਾਂ ਤਾਂ ਜੱਗੀ ਨੂੰ ਦੋ ਸਾਰੇ ਜਾਣੇ ਵਧਾਈਆਂ, ਜੱਗੀ ਨੇ ਗੱਡੀ ਲਈ ਆ।
ਨਹੀਂ ਨਹੀਂ, ਆਪਾਂ ਚਾਰਾਂ ਲੱਤੀ ਆ।
ਭਾਈ ਆਪਾਂ ਚਾਰਾਂ ਨੇ ਗੱਡੀ ਲਈ ਆ। ਜੱਗੀ ਵੀਰਾਂ ਤੈਨੂੰ ਵਧਾਈਆਂ ਸਭ ਤੋਂ।
ਤੁਹਾਨੂੰ ਵੀ ਬਹੁਤ ਬਹੁਤ ਭਾਈ, ਸਾਰਿਆਂ ਨੂੰ ਸਾਡੇ ਚਾਰਾਂ ਵੱਲੋਂ ਤੁਹਾਨੂੰ ਸਵਾ ਵਧਾਈਆਂ।
ਮੇਰੀ ਆਡੀਅੰਸ ਪੁੱਛਦੀ ਜੱਗੀ ਨੇ ਗੱਡੀ ਲੈਣੀ ਸੀਗੀ ਤੇ ਪਰ ਲਈ ਕਿਉਂ ਨਹੀਂ? ਮੈਂ ਕਿਹਾ ਹੁਣ ਦਿਖਾਏ ਦੇ, ਗੱਡੀ ਲੈ ਲਈ ਆ।
ਬਸ ਆ ਮਾੜਾ ਸਟਾਰਟਅਪ ਜਿਹਾ ਕੀਤਾ, ਮੋਡੀਫਿਕੇਸ਼ਨ ਕਰਾਉਣੀ ਹੁਣ ਇਹਦੀ, ਵੀਲ ਵੂਲ ਪਵਾਵਾਂਗੇ ਵੀਹ ਇੰਚੀ ਚ।
ਤੇ ਹੋਰ ਕਿੰਨੇ ਦੀ ਪੈ ਗਈ ਆਪਾਂ ਨੂੰ ਇਹ ਦੱਸ ਦੇ
ਇਹ ਪੈ ਗਈ ਪੰਤਾਲੀ ਹਜ਼ਾਰ ਰੁਪਏ ਦੀ,
ਯਾਰ।
ਤੇ ਹੁਣ ਆਪਾਂ ਇਹਦੀ ਮੋਡੀਫਿਕੇਸ਼ਨ ਤੇ ਸੱਤਰ ਅੱਸੀ ਹਜ਼ਾਰ ਰੁਪਏ ਲੱਗ ਜਾਣਾ।
ਐਂਡ
ਟਾਇਰ ਟੂਰ ਪਾ ਕੇ, ਪੇਂਟ ਕਰਾ ਕੇ, ਪੀਵੀਐਫ ਕਰਾ ਕੇ, ਸਾਰੇ ਗੱਦੇ ਲੈਦਰ ਪਵਾ ਕੇ, ਅੰਦਰੋਂ ਜਿਹੜੀ ਸ਼ੀਟਾਂ ਦੇ ਕਵਰ, ਪੰਜਾਹ ਹਜ਼ਾਰ ਰੁਪਏ ਲੱਗ ਜਾਣਾ ਐਵਰੇਜ।
ਹਾਂ ਇਹਨਾਂ, ਪਰ ਗੱਡੀ ਵਧੀਆ ਓਕੇ ਰਿਪੋਰਟ ਐ, ਪੂਰੀ ਸਾਫ਼ ਪਈ ਆ ਵਿੱਚੋਂ। ਬਸ ਏਸੀ ਵੀ ਓਕੇ ਆ, ਜ਼ੀਰੋ ਟੂ ਇੰਜਨ ਇਹਦਾ, ਤੇ ਗੱਡੀ ਓਕੇ ਰਿਪੋਰਟ ਆ ਗੱਡੀ ਆਪਣੀ। ਚਲ ਹੁਣ ਚਲਾ ਕੇ ਦੇਖਦੇ ਆ ਆਪਾਂ ਕਿਹੋ ਜਿਹੀ ਲੱਗਦੀ ਆ ਆਪਾਂ ਨੂੰ।
ਆ ਜਾ ਆ ਜਾ।
ਤੋਂ ਪਹਿਲੇ ਜੌਣੇ ਮੂਲ ਦੀ ਸੀ, ਮੈਂ ਛਾਲ ਮਰਵਾਈ ਸੀ, ਉਹ ਮੈਨੇ ਮਰਵਾਉਣੀ ਆ।
ਵਧੀਆ ਐ ਜੱਗੀ, ਵਧੀਆ ਓਕੇ ਰਿਪੋਰਟ ਗੱਡੀ ਆ।
ਹਾਂ ਬਈ, ਭੋਲੂ ਨੇ ਟੈਕਸੀ ਪਾਉਣੀ ਹੈ ਬਾਈ, ਬੁੱਕ ਕਰ ਲਿਓ ਜਿਹਨੇ ਬਾਨਵੇਂ ਦਿੱਲੀ ਤੋਂ ਪੰਜਾਬ, ਪੰਜਾਬ ਤੋਂ ਦਿੱਲੀ ਜਾਣਾ। ਸਵਾਰੀ ਬਾਕੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ ਬਾਈ।
ਹੋਰ
ਹਾਂ ਵੀ ਇਹ ਨਹੀਂ ਸਾਨੂੰ ਕਹਿਣਾ ਵੀ ਸਵਾਰੀ ਸਹੀ ਸਲਾਮਤ ਘਰੇ ਪਹੁੰਚੀ ਨਾ ਪਹੁੰਚੀ।
ਪਹੁੰਚ ਜੂਗੀ ਘਰੇ ਤਾਂ।
ਮੈਂ ਦੂਜੇ ਗੇਟ 'ਚ ਜਾਂਦੀ, ਤੀਜਾ ਨਹੀਂ ਮੁੜਦਾ।
ਹਾਂ
ਉਹ ਤੀਜੇ ਚ ਆਏ ਆ ਨਾ, ਉਹ ਨਵੇਂ ਨਵੇਂ ਬੰਦੇ ਆ ਯਾਰ।
ਦੱਬ ਕਲੱਚ, ਦੱਬ
ਹਾਂ, ਦਿੱਲੀ ਐ
ਚੱਲ ਮੋੜ ਦੋ ਇੱਥੋਂ।
ਕਲੱਚ ਦੱਬ।
ਦੱਬਿਆ।
ਦਿੱਲੀ ਐ ਉਹ ਜੇ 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 ਦਿੱਲੀ ਬਾਈ ਇਸ ਹਿਸਾਬ ਨਾਲ ਦੂਜੇ ਗੇਅਰ 'ਚ ਲੈ ਗਿਆ ਹਨਾ,
ਆ ਗਿਆ, ਇਹ ਦੇ ਥੋੜੀ ਜੀ।
ਹੂੰ
ਇਹ ਵੀਹ ਹਜ਼ਾਰ ਦਾ ਤੇਲ ਹੀ ਪਵਾ ਦੂ, ਪੱਲੇ ਦਸ ਹਜ਼ਾਰ ਪਾ ਕੇ ਆਊਗਾ।
ਮੁੜੂਗਾ ਵੀ ਸੱਤਾਂ ਨਾਲੇ ਜਿਵੇਂ ਭੈਣ ਚੋ।
ਹਾਂ, ਉਧਰ ਉਧਰੋਂ ਉਧਰੋਂ ਸਵਾਰੀ ਦੀ ਟਿਕਟ ਸਵੇਰ ਦੀ ਹੋਵੇ, ਇਹ ਪਰਸੋਂ ਸਵੇਰ ਨੂੰ ਪਹੁੰਚ ਜਾਵੇ।
ਮੁੜਦੇ ਇੱਥੋਂ।
ਉਹ ਦਵਿੰਦਰ ਹੋਣਾ ਦੇ ਗੇਟ 'ਚ ਲੈ ਚੱਲ ਭੈਣ ਚੋ ਉੱਥੇ।
ਦਵਿੰਦਰ ਹੋਣਾ ਦੇ ਗੇਟ ਤੇ ਲੈ ਲਈਏ।
ਦਵਿੰਦਰ ਹੋਣਾ ਨੂੰ ਉਠਾ ਦਈਏ ਲੈ ਜਾ ਕੇ।
ਨਾ, ਰਹਿਣ ਦੇ, ਪਏ ਰਹਿਣ ਦੇ।
ਉਹਨਾਂ ਗੇਟ ਬੰਦ ਹੀ ਭੈਣ।
ਹੁਣ ਉਹਨਾਂ ਦੀ ਵੀ ਡੇ ਨਾਈਟ ਹੋਣੀ ਆ।
ਬੱਲੇ,
ਹਾਂ।
ਡੇ ਨਾਈਟ ਹੋ ਗਈ ਉਹਨਾਂ। ਜੱਗੀ ਦੀ ਗੱਡੀ ਆਪਾਂ ਚਲਾ ਲਈ ਆ, ਇੱਕ ਨੰਬਰ ਆ, ਓਕੇ ਰਿਪੋਰਟਾਂ। ਜੱਗੀ ਹੁਣ ਚੱਲਿਆ ਘਰਾਂ ਨੂੰ। ਚਲ ਆਪਾਂ ਵੀ ਚੱਲਦੇ ਆਂ, ਜਾ ਜੂ ਕੇ ਨਹਾਈਏ, ਫਿਰ ਮਿਲਦੇ ਆਂ ਤੁਹਾਨੂੰ।